ਸਤਿ ਸ਼੍ਰੀ ਅਕਾਲ ਜੀ, Canada news ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। G seven summit ਦੀ ਹੋਈ ਸ਼ੁਰੂਆਤ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੋਨਾਲਡ trump ਦੇ ਨਾਲ ਕੀਤੀ ਮੁਲਾਕਾਤ। G seven summit ਵਾਸਤੇ ਕੈਨੇਡਾ ਦੀ ਧਰਤੀ ਤੇ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ G seven summit ਦੇ ਵਿੱਚ ਲੈਣਗੇ ਹਿੱਸਾ। ਜ਼ਬਰਨ ਵਸੂਲੀ ਦੇ ਵਧ ਰਹੇ ਮਾਮਲਿਆਂ ਤੋਂ ਬਾਅਦ ਪੰਜਾਬੀ ਭਾਈਚਾਰਾ ਪਰੇਸ਼ਾਨ, ਸਰੀ ਦੇ ਵਿੱਚ ਬੁਲਾਈ ਗਈ ਅਹਿਮ ਮੀਟਿੰਗ। ਕੈਨੇਡਾ ਦੇ G seven ਸੰਮੇਲਨ ਦੇ ਵਿੱਚ ਕਈ ਅਹਿਮ ਮੁੱਦਿਆਂ ਦੇ ਉੱਤੇ ਦਿੱਤਾ ਜਾਵੇਗਾ ਧਿਆਨ, ਮੰਤਰੀ ਲਬਲਾਂਕ ਨੇ ਕੀਤੀ ਪੁਸ਼ਟੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੇ ਨਾਲ ਮੁਲਾਕਾਤ ਕੀਤੀ ਹੈ। ਮਾਰਕ ਕਾਰਨੀ ਅਮਰੀਕੀ ਟੈਰਿਫਸ ਨੂੰ ਹਟਾਉਣ ਲਈ ਇੱਕ ਵਪਾਰਕ ਸਮਝੌਤਾ ਪ੍ਰਾਪਤ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ ਨੇ। G seven summit ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਰਾਸ਼ਟਰਪਤੀ trump ਨੇ ਮਾਰਕ ਕਾਰਨੀ ਨੂੰ ਕਿਹਾ ਹੈ ਕਿ ਕੋਈ ਨਾ ਕੋਈ ਹੱਲ ਜ਼ਰੂਰ ਕੱਢਿਆ ਜਾ ਸਕਦਾ ਹੈ। ਅਲਬਰਟਾ ਦੇ ਕੈਨੈਨੈਸਕਿਸ ਦੇ ਵਿੱਚ G seven summit ਚੱਲ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਸਵੇਰੇ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨਾਲ ਮੁਲਾਕਾਤ ਕੀਤੀ। ਕਾਰਨੀ ਨੇ trump ਦਾ ਕੈਨੇਡਾ 'ਚ ਸਵਾਗਤ ਕੀਤਾ ਤੇ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ। trump ਸ਼ਨੀਵਾਰ ਨੂੰ ਉਨਾਸੀ ਸਾਲ ਦੇ ਹੋਏ ਨੇ। ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ G seven ਆਪਣੇ ਪੰਜਾਹਵੇਂ ਸਾਲ 'ਚ ਦਾਖਲ ਹੋ ਰਿਹਾ ਹੈ ਤੇ ਉਹਨਾਂ ਨੇ ਇਨ੍ਹਾਂ ਸਾਲਾਂ ਦੌਰਾਨ ਅਮਰੀਕਾ ਦੇ ਯੋਗਦਾਨ ਵਾਸਤੇ ਧੰਨਵਾਦ ਕੀਤਾ ਹੈ। trump ਨੇ ਆਖਿਆ ਹੈ ਕਿ ਦੋਵੇਂ ਲੀਡਰ ਅੱਗੇ ਵਪਾਰ ਬਾਰੇ ਗੱਲਬਾਤ ਕਰਨਗੇ। ਸੰਖੇਪ ਬੈਠਕ ਮਗਰੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ trump ਨੇ ਕਿਹਾ ਕਿ ਰੂਸ ਨੂੰ ਜੀ ਅੱਠ ਤੋਂ ਬਾਹਰ ਕੱਢਣਾ ਗਲਤੀ ਸੀ, ਜਿਸ ਤੋਂ ਬਾਅਦ G seven ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਜੇ ਰੂਸ ਨੂੰ ਬਾਹਰ ਨਾ ਕੱਢਿਆ ਜਾਂਦਾ ਤਾਂ ਯੂਕਰੇਨ 'ਚ ਜੰਗ ਨਾ ਹੁੰਦੀ। ਦੋ ਹਜ਼ਾਰ ਚੌਦਾਂ 'ਚ ਰੂਸ ਨੂੰ ਉਸੇ ਸਾਲ ਕ੍ਰੀਮੀਆ ਤੇ ਕਬਜ਼ਾ ਕਰਨ ਕਾਰਨ ਜੀ ਅੱਠ ਤੋਂ ਬਾਹਰ ਕੱਢਿਆ ਗਿਆ ਸੀ। trump ਨੇ ਕਿਹਾ ਹੈ ਕਿ ਇਹ ਫੈਸਲਾ ਟਰੂਡੋ ਨੇ ਲਿਆ ਸੀ, ਜਦਕਿ ਇਹ ਫੈਸਲਾ ਹਾਰਪਰ ਦੀ ਸਰਕਾਰ ਦੌਰਾਨ ਹੋਇਆ ਸੀ। ਕਾਰਨੀ ਨੇ ਇਸ ਮਾਮਲੇ ਤੇ ਕੁਝ ਨਹੀਂ ਕਿਹਾ। ਪ੍ਰਧਾਨ ਮੰਤਰੀ ਕਾਰਨੀ ਡੋਨਾਲਡ trump ਨਾਲ ਵਪਾਰ ਤੇ ਸੁਰੱਖਿਆ ਤੇ ਸਮਝੌਤਾ ਕਰਨ ਤੇ ਕੈਨੇਡੀਅਨ ਸਟੀਲ, ਐਲੂਮੀਨੀਅਮ ਤੇ ਆਟੋ ਸੈਕਟਰ ਤੇ ਲੱਗੇ trump ਦੇ ਮਾਰੂ ਟੈਰਿਫਾਂ ਨੂੰ ਹਟਵਾਉਣ ਦੀਆਂ ਕੋਸ਼ਿਸ਼ਾਂ 'ਚ ਨੇ। ਪਿਛਲੇ ਹਫ਼ਤੇ ਮੀਡੀਆ ਨੇ ਖਬਰ ਛਾਪੀ ਸੀ ਕਿ ਦੋਵੇਂ ਦੇਸ਼ ਕਿਸੇ ਕਿਸਮ ਦੇ ਵਪਾਰਕ ਸਮਝੌਤੇ ਤੇ ਪ੍ਰਗਤੀ ਕਰਦੇ ਲੱਗ ਰਹੇ ਨੇ। ਸੂਤਰਾਂ ਨੇ ਦੱਸਿਆ ਕਿ ਕੈਨੇਡਾ ਤੇ ਅਮਰੀਕਾ ਨੇ ਸੰਭਾਵਿਤ ਸਮਝੌਤੇ ਦੀਆਂ ਸ਼ਰਤਾਂ ਬਾਰੇ ਇੱਕ ਦੂਜੇ ਨਾਲ ਦਸਤਾਵੇਜ਼ਾਂ ਦਾ ਆਦਾਨ-ਪ੍ਰਦਾਨ ਕੀਤਾ ਹੈ। ਇਸ ਨੂੰ ਸਮਝੌਤੇ ਵੱਲ ਇੱਕ ਅਹਿਮ ਕਦਮ ਮੰਨਿਆ ਜਾ ਰਿਹਾ ਹੈ, ਪਰ ਕਈ ਸੂਤਰਾਂ ਨੇ ਦੱਸਿਆ ਸੀ ਕਿ ਹਾਲੇ ਵੀ ਕਾਫੀ ਕੰਮ ਬਾਕੀ ਹੈ। trump ਆਖਰੀ ਵਾਰ ਕੈਨੇਡਾ ਦੋ ਹਜ਼ਾਰ ਅਠਾਰਾਂ 'ਚ ਆਏ ਸਨ, ਜਦੋਂ ਉਹਨਾਂ ਨੇ ਕਿਊਬੇਕ ਦੇ ਸ਼ਾਰਲੇਵੋਇਜ਼ 'ਚ G seven ਸੰਮੇਲਨ 'ਚ ਸ਼ਿਰਕਤ ਕੀਤੀ ਸੀ। ਲੰਘੇ ਸ਼ੁੱਕਰਵਾਰ ਇਜ਼ਰਾਈਲ ਵੱਲੋਂ ਈਰਾਨ ਤੇ ਪਰਮਾਣੂ ਟਿਕਾਣਿਆਂ ਤੇ ਅਚਾਨਕ ਕੀਤੇ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਦਰਮਿਆਨ ਵਧਿਆ ਤਣਾਅ G seven ਦੀਆਂ ਚਰਚਾਵਾਂ 'ਚ ਅਹਿਮ ਮੁੱਦਾ ਰਹੇਗਾ। ਪ੍ਰਧਾਨ ਮੰਤਰੀ ਦਫ਼ਤਰ ਅਨੁਸਾਰ ਸੰਮੇਲਨ ਲਈ ਊਰਜਾ ਸੁਰੱਖਿਆ, ਮਹੱਤਵਪੂਰਨ ਖਣਿਜ ਪਦਾਰਥਾਂ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਵਰਗੇ ਵਿਸ਼ਿਆਂ ਨੂੰ ਅਹਿਮ ਤਰਜੀਹਾਂ 'ਚ ਸ਼ਾਮਿਲ ਕੀਤਾ ਗਿਆ ਹੈ।
G seven ਦੇਸ਼ਾਂ 'ਚ Canada, France, Germany, Italy, Japan, U K, America ਤੇ ਯੂਰਪੀਅਨ ਯੂਨੀਅਨ ਸ਼ਾਮਿਲ ਨੇ। G seven ਮੈਂਬਰਾਂ ਤੋਂ ਇਲਾਵਾ ਭਾਰਤ, ਬ੍ਰਾਜ਼ੀਲ, ਦੱਖਣੀ ਅਫਰੀਕਾ, U A E, ਦੱਖਣੀ ਕੋਰੀਆ, ਯੂਕਰੇਨ, ਮੈਕਸੀਕੋ ਤੇ ਆਸਟ੍ਰੇਲੀਆ ਦੇ ਲੀਡਰਸ ਨੂੰ ਵੀ ਸੰਮੇਲਨ 'ਚ ਬੁਲਾਇਆ ਗਿਆ ਹੈ। ਨਾਲ ਹੀ ਸੰਯੁਕਤ ਰਾਸ਼ਟਰ, ਨਾਟੋ ਅਤੇ ਯੂਰਪੀਅਨ ਯੂਨੀਅਨ ਦੇ ਸਕੱਤਰ ਜਨਰਲਸ ਅਤੇ ਵਿਸ਼ਵ ਬੈਂਕਾਂ ਦੇ ਮੁਖੀਆਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦੀ ਕੈਨੇਡਾ 'ਚ G seven ਸੰਮੇਲਨ ਦੇ ਮੌਕੇ ਤੇ ਕੈਨੇਡੀਅਨ ਪ੍ਰਧਾਨ ਮੰਤਰੀ mark carney ਨਾਲ ਮੁਲਾਕਾਤ ਆਸ਼ਾਵਾਦੀ ਸੁਰ ਦੇ ਵਿੱਚ ਸੁਣਾਈ ਦਿੱਤੀ। ਟੈਰਿਫਸ ਤੇ ਵਪਾਰ ਬਾਰੇ ਵਿਚਾਰ ਚਰਚਾ ਕਰਨ ਉਪਰੰਤ trump ਨੇ ਕਿਹਾ ਕਿ ਉਹ ਸੋਚਦੇ ਨੇ ਕਿ ਦੋਵੇਂ ਨੇਤਾ ਹਫ਼ਤਿਆਂ ਦੇ ਅੰਦਰ ਜਾਂ ਇਸ ਤੋਂ ਪਹਿਲਾਂ ਇੱਕ ਸੌਦਾ ਕਰ ਸਕਦੇ ਨੇ। G seven summit ਸ਼ੁਰੂ ਹੋਣ ਤੋਂ ਪਹਿਲਾਂ ਦੁਵੱਲੀ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨਾਲ ਸੰਖੇਪ ਦੇ ਵਿੱਚ ਗੱਲ ਕਰਦਿਆਂ ਹੋਇਆਂ trump ਨੇ ਕਿਹਾ ਹੈ ਕਿ ਉਹਨਾਂ ਲਈ ਇਸ ਮੀਟਿੰਗ ਦਾ ਮੁੱਖ ਧਿਆਨ ਕੈਨੇਡਾ ਨਾਲ ਵਪਾਰ ਹੈ ਤੇ ਉਹਨਾਂ ਨੂੰ ਯਕੀਨ ਹੈ ਕਿ ਦੋਵੇਂ ਦੇਸ਼ ਕੁਝ ਹੱਲ ਕਰ ਸਕਣਗੇ। ਆਪਣੇ ਬਾਰੇ ਗੱਲ ਕਰਦੇ ਹੋਏ trump ਨੇ ਕਿਹਾ ਹੈ ਕਿ ਉਹਨਾਂ ਨੂੰ ਮਾਲੀਆ ਵਧਾਉਣ ਤੇ ਅਮਰੀਕਾ 'ਚ ਨੌਕਰੀਆਂ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨ ਲਈ ਦੂਜੇ ਦੇਸ਼ਾਂ ਤੇ ਵਿਆਪਕ ਆਧਾਰਿਤ ਟੈਰਿਫ ਲਗਾਉਣ ਦੀ ਸਾਦਗੀ ਪਸੰਦ ਹੈ, ਪਰ ਕੈਨੇਡੀਅਨ ਪ੍ਰਧਾਨ ਮੰਤਰੀ ਕਾਰਨੀ ਇੱਕ ਵੱਖਰੀ ਧਾਰਨਾ ਲੈ ਕੇ ਆਏ ਨੇ ਤੇ ਇਹ ਇੱਕ ਕੁਝ ਲੋਕਾਂ ਨੂੰ ਪਸੰਦ ਹੈ ਤੇ ਉਹਨਾਂ ਕਿਹਾ ਕਿ ਅਸੀਂ ਵੇਖਾਂਗੇ ਕਿ ਅਸੀਂ ਅੱਜ ਇਸ ਦੀ ਤਹਿ ਤੱਕ ਪਹੁੰਚ ਸਕਦੇ ਹਾਂ। trump ਨੇ ਕਾਰਨੀ ਦੁਆਰਾ ਅਮਰੀਕੀਆਂ ਨੂੰ ਦਿੱਤੇ ਗਏ ਕਿਸੇ ਕਿਸਮ ਦੇ ਵਪਾਰਕ ਪ੍ਰਸਤਾਵ ਬਾਰੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਾਰਨੀ ਕੋਲ ਇੱਕ ਹੋਰ ਗੁੰਝਲਦਾਰ ਵਿਚਾਰ ਹੈ, ਪਰ ਉਹ ਹਜੇ ਵੀ ਬਹੁਤ ਵਧੀਆ ਹੈ। ਪ੍ਰਸਤਾਵ ਹਜੇ ਤੱਕ ਜਨਤਕ ਨਹੀਂ ਕੀਤਾ ਗਿਆ, ਪਰ ਉਸ ਬਾਰੇ ਬੋਲਦਿਆਂ trump ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਉਹ ਬਹੁਤ ਕੁਝ ਪ੍ਰਾਪਤ ਕਰਨ ਜਾ ਰਹੇ ਨੇ। ਜ਼ਿਕਰ ਖਾਸ ਹੈ, ਟੈਰਿਫਸ ਕਾਰਨ ਸਟੀਲ ਅਤੇ ਐਲੂਮੀਨੀਅਮ ਖੇਤਰਾਂ 'ਚ ਨੌਕਰੀਆਂ ਦਾ ਨੁਕਸਾਨ ਹੋਣ ਅਤੇ ਆਟੋ ਉਦਯੋਗ 'ਚ ਵਿਘਨ ਪੈਣ ਦੇ ਮੱਦੇਨਜ਼ਰ ਕਾਰਨੀ ਟੈਰਿਫਸ ਹਟਾਉਣ ਲਈ ਲਗਾਤਾਰ ਚਾਰਾਜੋਈ ਕਰ ਰਹੇ ਨੇ। ਇੱਕ ਹੋਰ ਸੰਕੇਤ 'ਚ ਇਹ ਚਰਚਾਵਾਂ ਸਹੀ ਦਿਸ਼ਾ ਵੱਲ ਜਾ ਸਕਦੀਆਂ ਨੇ। trump ਨੇ ਸੋਮਵਾਰ ਨੂੰ ਕਾਰਨੀ ਨਾਲ ਆਪਣੀ ਚਰਚਾ ਲਈ ਆਪਣੇ ਦੋ ਉੱਚ ਵਪਾਰਕ ਅਧਿਕਾਰੀਆਂ, ਵਿਦੇਸ਼ ਮੰਤਰੀ ਸਕਾਟ ਬੇਸੈਂਟ ਅਤੇ ਅਮਰੀਕੀ ਵਪਾਰ ਪ੍ਰਤੀਨਿਧੀ ਜੈਮਸਨ ਗਰੀਰ ਨੂੰ ਲਿਆਂਦਾ। trump ਨੇ ਕਿਹਾ ਕਿ ਦੋਵੇਂ ਲੀਡਰ ਅੱਗੇ ਵਪਾਰ ਬਾਰੇ ਗੱਲਬਾਤ ਕਰਨਗੇ। ਸੰਖੇਪ ਬੈਠਕ ਮਗਰੋਂ ਮੀਡੀਆ ਨਾਲ ਗੱਲ ਕਰਦਿਆਂ trump ਨੇ ਰੂਸ ਨੂੰ G seven ਤੋਂ ਬਾਹਰ ਕੱਢਣ ਨੂੰ ਗਲਤ ਠਹਿਰਾਇਆ।
ਤੇ ਉਧਰ G seven summit ਦੀ ਅਧਿਕਾਰਿਤ ਤੌਰ ਤੇ ਸ਼ੁਰੂਆਤ ਹੋ ਚੁੱਕੀ ਹੈ। ਅਲਬਰਟਾ ਦੇ ਕੈਨੇਨੈਸਕਿਸ ਦੇ ਵਿੱਚ ਵਿਸ਼ਵ ਲੀਡਰਜ਼, ਗਲੋਬਲ ਲੀਡਰਜ਼ ਇਕੱਠੇ ਹੋ ਰਹੇ ਨੇ, ਜਿਨ੍ਹਾਂ ਦਾ ਸਵਾਗਤ ਇੱਕ ਇੱਕ ਕਰਕੇ ਪ੍ਰਧਾਨ ਮੰਤਰੀ mark carney ਦੇ ਵੱਲੋਂ ਕੀਤਾ ਗਿਆ। ਉਥੇ ਹੀ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕੈਨੇਡਾ ਦੀ ਧਰਤੀ ਤੇ ਪਹੁੰਚ ਚੁੱਕੇ ਨੇ। ਅਲਬਰਟਾ ਦੇ ਵਿੱਚ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ ਤੇ ਉਹ ਵੀ G seven ਸਿਖਰ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ।
G seven ਸੰਮੇਲਨ ਦੀ ਅਧਿਕਾਰਿਤ ਸ਼ੁਰੂਆਤ ਹੋ ਗਈ ਹੈ। ਅਲਬਰਟਾ ਦੇ ਪਹਾੜੀ ਸ਼ਹਿਰ ਬੈਂਫ ਤੋਂ ਕੁਝ ਦੂਰੀ ਤੇ ਸਥਿਤ ਕੈਨੇਨੈਸਕਿਸ 'ਚ ਕੈਨੇਡਾ G seven ਦੀ ਮੇਜ਼ਬਾਨੀ ਕਰ ਰਿਹਾ ਹੈ। ਸੰਮੇਲਨ ਦੀ ਸ਼ੁਰੂਆਤ ਤੋਂ ਪਹਿਲਾਂ ਪ੍ਰਧਾਨ ਮੰਤਰੀ mark carney ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨਾਲ ਦੁਵੱਲੀ ਬੈਠਕ ਕੀਤੀ। ਦੋਵਾਂ ਲੀਡਰਾਂ ਦੀ ਮੁਲਾਕਾਤ ਦੌਰਾਨ ਆਸ਼ਾਵਾਦੀ ਲਹਿਜ਼ਾ ਸੁਣਨ ਨੂੰ ਮਿਲਿਆ। trump ਨੇ ਸੰਕੇਤ ਦਿੱਤੇ ਕਿ ਇਸ ਸੰਮੇਲਨ ਦੌਰਾਨ ਇੱਕ ਨਵੇਂ ਵਪਾਰਕ ਸਮਝੌਤੇ ਦੇ ਵੇਰਵੇ ਤਿਆਰ ਕੀਤੇ ਜਾ ਸਕਦੇ ਨੇ। G seven leaders ਨੂੰ ਇੱਕ ਇੱਕ ਕਰਕੇ ਰਸਮੀ ਸਵਾਗਤ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਕਾਰਨੀ ਮੀਟਿੰਗ ਰੂਮ 'ਚ ਪਹੁੰਚੇ।
ਤੇ ਰਾਊਂਡ ਟੇਬਲ ਤੇ ਬੈਠ ਕੇ ਅਧਿਕਾਰਿਤ ਤੌਰ ਤੇ ਸੰਮੇਲਨ ਦੀ ਸ਼ੁਰੂਆਤ ਕੀਤੀ। ਕਾਰਨੀ ਨੇ ਆਪਣੇ ਉਦਘਾਟਨੀ ਭਾਸ਼ਣ 'ਚ ਕਿਹਾ ਕਿ ਅਸੀਂ ਇਤਿਹਾਸ ਦੇ ਇੱਕ ਅਹਿਮ ਮੋੜ ਤੇ ਇਕੱਠੇ ਹੋ ਰਹੇ ਹਾਂ। ਉਹਨਾਂ ਨੇ ਜੀ ਸੱਤ ਦੇ ਪੰਜਾਹ ਸਾਲ ਦੇ ਇਤਿਹਾਸ ਤੇ ਅਤੀਤ 'ਚ ਅਹਿਮ ਸਮਿਆਂ ਤੇ ਹੋਈਆਂ ਇਸ ਸਮੂਹ ਦੀਆਂ ਬੈਠਕਾਂ ਦਾ ਜ਼ਿਕਰ ਕੀਤਾ। ਉਹਨਾਂ ਨੇ ਮੰਨਿਆ ਕਿ ਕਈ ਪਹਿਲੂਆਂ ਤੇ ਦੁਨੀਆ ਦੇ ਕਈ ਦੇਸ਼ਾਂ 'ਚ ਵੰਡੀਆਂ ਵਧਦੀਆਂ ਜਾ ਰਹੀਆਂ ਨੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਸਹਿਯੋਗ ਦੀ ਮਹੱਤਤਾ ਤੇ ਜ਼ੋਰ ਦਿੱਤਾ। ਕਾਰਨੀ ਨੇ ਕਿਹਾ ਕਿ ਸਮੇਂ ਦੇ ਨਾਲ ਬਦਲਣਾ ਪਵੇਗਾ। ਅਸੀਂ ਅਗਲੇ ਦੋ ਦਿਨਾਂ ਦੌਰਾਨ ਖੁੱਲ੍ਹੀਆਂ ਤੇ ਸਾਫ਼ ਗੋਈ ਵਾਲੀਆਂ ਚਰਚਾਵਾਂ ਕਰਾਂਗੇ। ਸਾਡੀ ਹਰ ਮਾਮਲੇ ਤੇ ਸਹਿਮਤੀ ਨਹੀਂ ਹੋ ਸਕਦੀ, ਪਰ ਜਿੱਥੇ ਅਸੀਂ ਮਿਲ ਕੇ ਕੰਮ ਕਰਾਂਗੇ, ਉੱਥੇ ਅਸੀਂ ਆਪਣੇ ਨਾਗਰਿਕਾਂ ਤੇ ਦੁਨੀਆ ਲਈ ਵੱਡਾ ਫਰਕ ਲਿਆ ਸਕਾਂਗੇ। ਮੀਡੀਆ ਦੇ ਸਾਹਮਣੇ ਮਾਰਕ ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨੂੰ ਸੰਬੋਧਨ ਕਰਦਿਆਂ ਕਿਹਾ, ਜੀ ਸੱਤ ਅਮਰੀਕਾ ਦੀ ਲੀਡਰਸ਼ਿਪ ਤੋਂ ਬਿਨਾਂ ਅਧੂਰਾ ਹੈ। ਇਹ ਇੱਕ ਪਹਿਲਾਂ ਤੋਂ ਹੀ ਸੋਚਿਆ ਹੋਇਆ ਬਿਆਨ ਲੱਗਦਾ ਹੈ, ਜੋ ਸੰਕੇਤ ਦਿੰਦਾ ਹੈ ਕਿ ਇਹ ਮੀਟਿੰਗ ਸ਼ਾਂਤਮਈ ਹੋਵੇ, ਨਾ ਕਿ ਦੋ ਹਜ਼ਾਰ ਅਠਾਰਾਂ ਵਾਂਗ ਟਕਰਾਅ ਵਾਲੀ, ਜਦੋਂ trump ਆਖਰੀ ਵਾਰ ਕੈਨੇਡਾ 'ਚ ਜੀ ਸੱਤ 'ਚ ਸ਼ਾਮਲ ਹੋਏ ਸਨ। trump ਤੇ ਕਾਰਨੀ ਦੀ ਪੱਤਰਕਾਰਾਂ ਸਾਹਮਣੇ ਲਗਭਗ ਸਾਢੇ ਸੱਤ ਮਿੰਟ ਦੀ ਗੱਲਬਾਤ ਨੇ ਦਰਸਾਇਆ ਕਿ ਉਹਨਾਂ ਵਿਚਾਲੇ ਗੱਲਬਾਤ ਕਿੰਨੀ ਚੁਣੌਤੀਪੂਰਨ ਹੋ ਸਕਦੀ ਹੈ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸੱਤ ਸੰਮੇਲਨ 'ਚ ਸ਼ਾਮਿਲ ਹੋਣ ਲਈ ਕੈਨੇਡਾ ਪਹੁੰਚ ਚੁੱਕੇ ਨੇ। ਇਹ ਇੱਕ ਦਹਾਕੇ 'ਚ ਮੋਦੀ ਦਾ ਪਹਿਲਾ ਕੈਨੇਡਾ ਦੌਰਾ ਹੈ। ਇਸ ਦੌਰਾਨ ਪ੍ਰਧਾਨ ਮੰਤਰੀ ਵਿਸ਼ਵ ਨੇਤਾਵਾਂ ਦੇ ਨਾਲ ਮੁਲਾਕਾਤ ਕਰਨਗੇ ਅਤੇ ਊਰਜਾ ਸੁਰੱਖਿਆ, ਤਕਨਾਲੋਜੀ ਤੇ ਨਵੀਨਤਾ ਸਣੇ ਮਹੱਤਵਪੂਰਨ ਵਿਸ਼ਵ ਮੁੱਦਿਆਂ ਤੇ ਚਰਚਾ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੋਮਵਾਰ ਨੂੰ ਸ਼ਾਮ ਨੂੰ ਸਾਈਪਰਸ ਤੋਂ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਸੱਦੇ ਤੇ ਕੈਨੇਡਾ ਪਹੁੰਚੇ। ਇਹ ਸੰਮੇਲਨ ਸੋਲਾਂ ਤੇ ਸਤਾਰਾਂ ਜੂਨ ਨੂੰ ਕੈਨੇਨੈਸਕਿਸ ਦੇ ਵਿੱਚ ਆਯੋਜਿਤ ਕੀਤਾ ਗਿਆ ਹੈ। ਇਹ ਪ੍ਰਧਾਨ ਮੰਤਰੀ ਦੀ ਜੀ ਸੱਤ ਸੰਮੇਲਨ 'ਚ ਲਗਾਤਾਰ ਛੇਵੀਂ ਹਿੱਸੇਦਾਰੀ ਹੈ। ਵਿਦੇਸ਼ ਮੰਤਰਾਲੇ ਨੇ ਨਵੀਂ ਦਿੱਲੀ 'ਚ ਕਿਹਾ ਹੈ ਕਿ ਸਿਖਰ ਸੰਮੇਲਨ 'ਚ ਪ੍ਰਧਾਨ ਮੰਤਰੀ ਜੀ ਸੱਤ ਦੇਸ਼ਾਂ ਦੇ ਨੇਤਾਵਾਂ, ਹੋਰ ਸੱਦੇ ਗਏ ਦੇਸ਼ਾਂ ਦੇ ਮੁਖੀਆਂ ਤੇ ਅੰਤਰਰਾਸ਼ਟਰੀ ਸੰਗਠਨਾਂ ਨਾਲ ਊਰਜਾ ਸੁਰੱਖਿਆ, ਤਕਨਾਲੋਜੀ ਅਤੇ ਨਵੀਨਤਾ, ਖਾਸ ਕਰਕੇ ਏ ਆਈ, ਊਰਜਾ ਸੰਬੰਧਾਂ ਅਤੇ ਕੁਆਂਟਮ ਸੰਬੰਧਿਤ ਮੁੱਦਿਆਂ ਸਣੇ ਮਹੱਤਵਪੂਰਨ ਵਿਸ਼ਵ ਮੁੱਦਿਆਂ ਤੇ ਵਿਚਾਰਾਂ ਦਾ ਆਦਾਨ-ਪ੍ਰਦਾਨ ਕਰਨਗੇ। ਪ੍ਰਧਾਨ ਮੰਤਰੀ ਸੰਮੇਲਨ ਦੌਰਾਨ ਕਈ ਦੁਵੱਲੀਆਂ ਮੀਟਿੰਗਾਂ ਵੀ ਕਰਨਗੇ। ਜ਼ਿਕਰ ਖਾਸ ਹੈ, ਜੀ ਸੱਤ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸ਼ਿਰਕਤ ਤੋਂ ਬਾਅਦ ਉਹਨਾਂ ਦੀ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਕਿਹੜੇ ਵਿਸ਼ਿਆਂ ਤੇ ਗੱਲਬਾਤ ਹੋਵੇਗੀ ਅਤੇ ਉਹਨਾਂ ਦੋਵਾਂ ਦੀ ਮੁਲਾਕਾਤ ਦੇ ਉੱਤੇ ਵੀ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ।
ਬੀਤੇ ਕੁਝ ਸਮੇਂ ਤੋਂ ਪੰਜਾਬੀ ਭਾਈਚਾਰੇ ਨੂੰ ਧਮਕੀਆਂ ਤੇ ਫਿਰੌਤੀਆਂ ਦਾ ਡਰ ਸਤਾ ਰਿਹਾ ਹੈ ਤੇ ਜ਼ਬਰਨ ਵਸੂਲੀ ਦੀਆਂ ਆ ਰਹੀਆਂ ਧਮਕੀਆਂ ਬਾਰੇ ਪੰਜਾਬੀ ਭਾਈਚਾਰੇ ਦੀ ਚਿੰਤਾ ਬਹੁਤ ਜ਼ਿਆਦਾ ਵੱਧ ਗਈ, ਜਿਸ ਕਰਕੇ ਸਰੀ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ। ਕੈਨੇਡਾ ਭਰ ਦੇ ਵਿੱਚ ਪੰਜਾਬੀ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਏ ਜਾਣ ਤੋਂ ਭਾਈਚਾਰਾ ਨਿਰਾਸ਼ ਹੈ ਤੇ ਪੁਲਿਸ ਨੇ ਕਿਹਾ ਭਾਈਚਾਰੇ ਨੂੰ ਵੱਧ ਤੋਂ ਵੱਧ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇਗੀ।
ਕੈਨੇਡਾ 'ਚ ਸਾਊਥ ਏਸ਼ੀਅਨ ਭਾਈਚਾਰੇ ਨੂੰ ਜ਼ਬਰਨ ਵਸੂਲੀ ਦੀਆਂ ਆ ਰਹੀਆਂ ਧਮਕੀਆਂ ਦੇ ਮੱਦੇਨਜ਼ਰ ਸਰੀ 'ਚ ਭਾਈਚਾਰੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮਸਲੇ ਨੂੰ ਹੱਲ ਕਰਨ ਬਾਬਤ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੀਟਿੰਗ 'ਚ ਸ਼ਹਿਰ ਦੇ ਵਸਨੀਕਾਂ, ਵਪਾਰੀਆਂ ਤੋਂ ਇਲਾਵਾ ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਪੱਧਰ ਦੇ ਨੁਮਾਇੰਦੇ ਹਾਜ਼ਰ ਰਹੇ। ਇਸ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਸਰੀ ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਸਤੀਸ਼ ਕੁਮਾਰ ਨੇ ਕਿਹਾ ਕਿ ਕਾਰੋਬਾਰੀ ਲੋਕ ਇਹਨਾਂ ਧਮਕੀਆਂ ਦੇ ਮੱਦੇਨਜ਼ਰ ਬੇਹੱਦ ਪਰੇਸ਼ਾਨ ਨੇ।
ਦੱਸ ਦਈਏ ਕਿ ਹਾਲ ਹੀ ਦੇ ਵਿੱਚ ਸਤੀਸ਼ ਕੁਮਾਰ ਦੇ ਰਿਫਲੈਕਸ਼ਨਸ ਬੈਂਕਟ ਹਾਲ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਨੇ। ਸਤੀਸ਼ ਕੁਮਾਰ ਨੇ ਭਰੇ ਮਨ ਨਾਲ ਕਿਹਾ ਹੈ ਕਿ ਉਹਨਾਂ ਨੂੰ ਜਾਪਦਾ ਹੈ ਕੈਨੇਡਾ 'ਚ ਆ ਕੇ ਤਰੱਕੀ ਕਰਨਾ ਹੀ ਉਹਨਾਂ ਦਾ ਗੁਨਾਹ ਹੋ ਗਿਆ ਹੈ। ਸਤੀਸ਼ ਕੁਮਾਰ ਨੇ ਇੱਕ ਸੌ ਬਵੰਜਾ ਸਟਰੀਟ ਅਤੇ ਛਿਆਹਠ ਐਵਨਿਊ ਤੇ ਸਥਿਤ ਰਿਫਲੈਕਸ਼ਨਸ ਬੈਂਕਟ ਹਾਲ ਤੇ ਹੋਈ ਛੇ ਤੇ ਸੱਤ ਜੂਨ ਦੀ ਰਾਤ ਨੂੰ ਵਾਪਰੀ ਗੋਲੀਆਂ ਦੀਆਂ ਘਟਨਾਵਾਂ ਅਤੇ ਫਾਇਰਿੰਗ ਨੂੰ ਵੀ ਸੰਬੋਧਨ ਕੀਤਾ। ਸ਼ੂਟਿੰਗ ਦੀ ਇਸ ਵਾਰਦਾਤ ਦੌਰਾਨ ਕੋਈ ਵੀ ਜ਼ਖਮੀ ਨਹੀਂ ਹੋਇਆ। ਇਹ ਮਾਮਲਾ ਉਹਨਾਂ ਕਿਹਾ ਕਿ ਉਹਨਾਂ ਦਾ ਇਕੱਲਿਆਂ ਦਾ ਨਹੀਂ, ਪੂਰੇ ਭਾਈਚਾਰੇ ਦਾ ਹੈ। ਉਹ ਚਾਹੁੰਦੇ ਨੇ ਕਿ ਪੈਸਾ ਦੇ ਕੇ ਪਿੱਛਾ ਛੁਡਵਾ ਲਿਆ ਜਾਵੇ, ਪਰ ਸਤੀਸ਼ ਕਹਿੰਦੇ ਨੇ ਉਹਨਾਂ ਦਾ ਮੰਨਣਾ ਹੈ ਕਿ ਇਸ ਮਸਲੇ ਦਾ ਹੱਲ ਨਿਕਲਣਾ ਚਾਹੀਦਾ ਹੈ। ਇਸ ਮੌਕੇ ਵੱਖ-ਵੱਖ ਪੱਧਰ ਤੇ ਨੁਮਾਇੰਦਿਆਂ ਤੋਂ ਉਹਨਾਂ ਵੱਲੋਂ ਕੀਤੇ ਕੰਮਾਂ ਬਾਰੇ ਵੀ ਜਾਣਕਾਰੀ ਮੰਗੀ ਗਈ। ਇਸ ਸਮਾਗਮ 'ਚ ਹਿੱਸਾ ਲੈਣ ਪਹੁੰਚੇ ਸਰੀ ਨਿਊਟਨ ਤੋਂ ਲਿਬਰਲ ਐਮਪੀ ਸੁਖ ਧਾਲੀਵਾਲ ਨੇ ਜ਼ਬਰਨ ਵਸੂਲੀ ਦੇ ਮਾਮਲਿਆਂ ਬਾਰੇ ਸਰਕਾਰ ਦੀ ਸੁਹਿਰਦਤਾ ਬਾਰੇ ਦੱਸਦਿਆਂ ਕਿਹਾ ਕਿ ਸਰਕਾਰ ਇੱਕ ਹਜ਼ਾਰ ਹੋਰ ਵਧੇਰੇ ਆਰਸੀਐਮਪੀ ਅਧਿਕਾਰੀ ਭਰਤੀ ਕਰ ਰਹੀ ਹੈ। ਧਾਲੀਵਾਲ ਨੇ ਕਿਹਾ ਹੈ ਕਿ ਉਹਨਾਂ ਨੇ ਨਿੱਜੀ ਤੌਰ ਤੇ ਇਸ ਮਸਲੇ 'ਚ ਪੀੜਤ ਸਤੀਸ਼ ਕੁਮਾਰ ਦੀ ਸੈਕਟਰੀ ਆਫ ਸਟੇਟ ਅਤੇ ਪਬਲਿਕ ਸੇਫਟੀ ਮਿਨਿਸਟਰ ਨਾਲ ਗੱਲਬਾਤ ਕਰਵਾਈ। ਕਲੋਵਰਡੇਲ ਲੈਂਗਲੀ ਤੋਂ ਕੰਜ਼ਰਵੇਟਿਵ ਐਮਪੀ ਟਮਾਰਾ ਜੌਨਸਨ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਹੈ ਤੇ ਮਸਲਾ ਹਾਊਸ ਆਫ ਕਾਮਨਸ 'ਚ ਲਿਜਾਣ ਦੀ ਗੱਲ ਆਖੀ ਗਈ ਹੈ। ਇਸ ਮੀਟਿੰਗ 'ਚ ਬ੍ਰਿਟਿਸ਼ ਕੋਲੰਬੀਆ ਦੇ ਵੱਖ-ਵੱਖ ਐਮਐਲਏਜ਼ ਸਣੇ ਸੂਬੇ ਦੇ public safety minister Garry Begg ਨੇ ਵੀ ਸ਼ਮੂਲੀਅਤ ਕੀਤੀ। ਮਿਨਿਸਟਰ ਬੈਗ ਕੋਲ ਆਰਸੀਐਮਪੀ 'ਚ ਕੰਮ ਕਰਨ ਦਾ ਲੰਬਾ ਤਜਰਬਾ ਹੈ ਤੇ ਉਹ ਸਰੀ ਗਿਲਫੋਰਡ ਰਾਈਡਿੰਗ ਤੋਂ ਐਮਐਲਏ ਨੇ। ਉਹਨਾਂ ਨੇ ਕਿਹਾ ਕਿ ਸੰਗਠਿਤ ਅਪਰਾਧ ਬਹੁਤ ਹੀ ਪੇਚੀਦਾ ਮਾਮਲਾ ਹੈ, ਜਿਸ ਲਈ ਵੱਖ-ਵੱਖ ਸ਼ਹਿਰਾਂ ਦੀਆਂ ਪੁਲਿਸ ਏਜੰਸੀਆਂ ਮਿਲ ਕੇ ਕੰਮ ਕਰ ਰਹੀਆਂ ਨੇ। ਗੈਰੀ ਬੈਗ ਨੇ ਹਾਲ ਹੀ ਦੇ ਵਿੱਚ ਡੈਲਟਾ, ਐਬਟਸਫੋਰਡ ਅਤੇ ਪੀਲ ਰੀਜਨ ਦੀ ਪੁਲਿਸ ਵੱਲੋਂ ਮਿਲ ਕੇ ਹਰਜੀਤ ਸਿੰਘ ਢੱਡਾ ਦੇ ਕਤਲ ਦੇ ਮਾਮਲੇ 'ਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤੇ ਜਾਣ ਦਾ ਜ਼ਿਕਰ ਕੀਤਾ ਹੈ। ਉਹਨਾਂ ਕਿਹਾ ਕਿ ਜ਼ਬਰਨ ਵਸੂਲੀ ਦੇ ਮਾਮਲੇ ਇੱਕ ਤੋਂ ਵੱਧ ਸ਼ਹਿਰਾਂ ਦੀ ਪੁਲਿਸ ਦੇ ਅਧਿਕਾਰ ਖੇਤਰ 'ਚ ਸਾਹਮਣੇ ਆ ਰਹੇ ਨੇ। ਉਧਰ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਉਹ ਫੈਡਰਲ ਪੱਧਰ ਤੇ ਕੈਨੇਡਾ ਦੇ ਪਬਲਿਕ ਸੇਫਟੀ ਮਿਨਿਸਟਰ, ਸੈਨੇਟਰਸ ਅਤੇ ਪ੍ਰੋਵਿੰਸ਼ੀਅਲ ਪੱਧਰ ਤੇ ਬ੍ਰਿਟਿਸ਼ ਕੋਲੰਬੀਆ ਦੇ ਪਬਲਿਕ ਸੇਫਟੀ ਮਿਨਿਸਟਰ ਤੇ ਅਟਾਰਨੀ ਜਨਰਲ ਨਾਲ ਮੁਲਾਕਾਤਾਂ ਕਰ ਚੁੱਕੇ ਨੇ। ਭਾਈਚਾਰੇ ਨੂੰ ਸੰਬੋਧਨ ਕਰਦੇ ਹੋਏ ਲੌਕ ਨੇ ਕਿਹਾ ਕਿ ਉਹ ਬਰੈਂਪਟਨ ਤੇ ਐਬਟਸਫੋਰਡ ਸ਼ਹਿਰਾਂ ਦੇ ਮੇਅਰਸ ਨਾਲ ਵੀ ਇਨ੍ਹਾਂ ਮਸਲਿਆਂ ਬਾਰੇ ਸਿਟੀ ਦੀ ਰਣਨੀਤੀ ਬਾਰੇ ਵਿਚਾਰ ਵਟਾਂਦਰੇ ਕਰ ਚੁੱਕੇ ਨੇ। ਵਪਾਰੀ ਵਰਗ ਨੂੰ ਪੈਸੇ ਨਾ ਦੇਣ ਦੀ ਅਪੀਲ ਕਰਦਿਆਂ ਸਰੀ ਪੁਲਿਸ ਵੱਲੋਂ ਜ਼ਬਰਨ ਵਸੂਲੀ ਦੀਆਂ ਘਟਨਾਵਾਂ ਨੂੰ ਨੱਥ ਪਾਉਣ ਲਈ ਇੱਕ ਖਾਸ ਟੀਮ ਬਣਾਏ ਜਾਣ ਤੇ ਹੋਰਨਾਂ ਪੁਲਿਸ ਏਜੰਸੀਆਂ ਨਾਲ ਮਿਲ ਕੇ ਕੰਮ ਕਰਨ ਦੀ ਗੱਲ ਆਖੀ ਜਾ ਚੁੱਕੀ ਹੈ। ਉਧਰ ਸਰੀ ਪੁਲਿਸ ਦੇ ਚੀਫ ਨਾਰਮ ਲਿਪਿੰਸਕੀ ਨੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਸਰੀ ਪੁਲਿਸ ਨੇ ਕੁਝ ਮਹੀਨੇ ਪਹਿਲਾਂ ਹੀ ਆਪਣੀ ਸੇਵਾ ਸ਼ੁਰੂ ਕੀਤੀ ਹੈ ਤੇ ਜ਼ਬਰਨ ਵਸੂਲੀ ਦੇ ਮਾਮਲਿਆਂ ਲਈ ਪੁਲਿਸ ਦੀ ਇੱਕ ਅਲੱਗ ਟੀਮ ਕੰਮ ਕਰ ਰਹੀ ਹੈ। ਲਿਪਿੰਸਕੀ ਨੇ ਕਿਹਾ ਕਿ ਸਰੀ ਪੁਲਿਸ ਵੱਲੋਂ ਅਜਿਹੇ ਹੋਰ ਸ਼ਹਿਰ ਜਿੱਥੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਉੱਥੋਂ ਦੀਆਂ ਪੁਲਿਸ ਏਜੰਸੀਆਂ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਹੈ। ਭਾਈਚਾਰੇ ਨੂੰ ਸੰਬੋਧਨ ਕਰਦਿਆਂ ਚੀਫ ਨਾਰਮ ਲਿਪਿੰਸਕੀ ਨੇ ਅਜਿਹੇ ਮਾਮਲੇ ਆਉਣ ਤੇ ਤੁਰੰਤ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਅਜਿਹੇ ਬਹੁਤ ਸਾਰੇ ਮਾਮਲੇ ਰਿਪੋਰਟ ਨਹੀਂ ਹੋ ਰਹੇ।
ਕੈਨੇਡਾ 'ਚ ਜ਼ਬਰਨ ਵਸੂਲੀ ਬਾਬਤ ਆ ਰਹੀਆਂ ਧਮਕੀਆਂ ਤੋਂ ਭਾਈਚਾਰੇ ਦੇ ਲੋਕ ਪਰੇਸ਼ਾਨ ਨੇ। ਸਰੀ ਦੇ ਪੈਨੋਰਾਮਾ ਰਿਜ ਇਲਾਕੇ 'ਚ ਇੱਕ ਘਰ ਉੱਤੇ ਮਈ ਮਹੀਨੇ ਦੌਰਾਨ ਦੋ ਵਾਰ ਸ਼ੂਟਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੀ ਜਾਂਚ ਦੌਰਾਨ ਵੀ ਪੁਲਿਸ ਦੇ ਵੱਲੋਂ ਜ਼ਬਰਨ ਵਸੂਲੀ ਦੇ ਮਾਮਲੇ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਇਸ ਘਰ ਤੇ ਪਹਿਲੀ ਵਾਰ ਚੌਦਾਂ ਮਈ ਤੇ ਫਿਰ ਪੱਚੀ ਮਈ ਨੂੰ ਸ਼ੂਟਿੰਗ ਹੋਈ। ਐਡਮਿੰਟਨ ਪੁਲਿਸ ਸ਼ਹਿਰ 'ਚ ਸਾਊਥ ਏਸ਼ੀਅਨ ਬਿਲਡਰਸ ਤੋਂ ਫਿਰੌਤੀਆਂ ਮੰਗਣ ਪਿੱਛੇ ਭਾਰਤ ਦਾ ਅਪਰਾਧ ਨੈਟਵਰਕ ਸ਼ਾਮਲ ਹੋਣ ਦੀ ਗੱਲ ਕਹਿ ਚੁੱਕੀ ਹੈ।
ਤੇ ਉਧਰ ਕੈਨੇਡਾ ਦੇ ਅਲਬਰਟਾ ਦੇ ਕੈਨਨਾਸਕਿਸ ਦੇ ਵਿੱਚ G seven summit ਸ਼ੁਰੂ ਹੋ ਚੁੱਕੀ ਹੈ, ਪਰ ਇਸ ਦੇ ਉਦੇਸ਼ਾਂ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵਿੱਚ ਖਦਸ਼ੇ ਨੇ। ਉਧਰ ਮੰਤਰੀ ਲੇਬਲਾਂਕ ਨੇ ਜ਼ਾਹਿਰ ਕੀਤਾ ਹੈ ਕਿ ਇਸ G seven summit ਦੇ ਵਿੱਚ ਵਪਾਰ ਦੇ ਮੁੱਦਿਆਂ ਦੇ ਉੱਤੇ, ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਮੁੱਦਿਆਂ ਦੇ ਉੱਤੇ ਅਤੇ ਟ੍ਰੇਡ ਦੇ ਕਈ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਜਾਵੇਗੀ।
ਦੁਨੀਆ ਦੀਆਂ ਸਭ ਤੋਂ ਵੱਡੀਆਂ ਸੱਤ ਅਰਥ ਵਿਵਸਥਾਵਾਂ ਤੇ ਲੋਕਤੰਤਰਾਂ ਦੀ ਸਾਲਾਨਾ ਬੈਠਕ G seven ਸੰਮੇਲਨ ਐਲਬਰਟਾ ਦੇ ਕੈਨਨਾਸਕਿਸ 'ਚ ਸ਼ੁਰੂ ਹੋ ਗਿਆ ਹੈ। ਬਤੌਰ ਪ੍ਰਧਾਨ ਮੰਤਰੀ mark carney ਦਾ ਇਹ ਪਹਿਲਾ G seven summit ਹੈ। ਕੈਨੇਡਾ ਯੂ ਐਸ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ G seven ਸੰਮੇਲਨ 'ਚ ਫੈਡਰਲ ਸਰਕਾਰ ਦੇ ਕੀ ਉਦੇਸ਼ ਤੇ ਕੀ ਉਮੀਦਾਂ ਨੇ। ਸੰਮੇਲਨ ਲਈ ਊਰਜਾ ਸੁਰੱਖਿਆ, ਮਹੱਤਵਪੂਰਨ ਖਣਿਜ ਪਦਾਰਥਾਂ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਵਰਗੇ ਵਿਸ਼ਿਆਂ ਨੂੰ ਅਹਿਮ ਤਰਜੀਹਾਂ 'ਚ ਸ਼ਾਮਿਲ ਕੀਤਾ ਗਿਆ ਹੈ। G seven ਸੰਮੇਲਨ ਲਈ ਮੈਂਬਰ ਦੇਸ਼ਾਂ ਤੋਂ ਇਲਾਵਾ ਭਾਰਤ, ਬ੍ਰਾਜ਼ੀਲ, ਦੱਖਣੀ ਅਫਰੀਕਾ, ਯੂ ਏ ਈ, ਦੱਖਣੀ ਕੋਰੀਆ, ਯੂਕਰੇਨ, ਮੈਕਸੀਕੋ ਤੇ ਆਸਟ੍ਰੇਲੀਆ ਦੇ ਲੀਡਰਸ ਨੂੰ ਵੀ ਸੰਮੇਲਨ 'ਚ ਬੁਲਾਇਆ ਗਿਆ ਹੈ। ਇਸ ਬਾਰੇ ਬੋਲਦਿਆਂ ਲੇਬਲਾਂਕ ਨੇ ਕਿਹਾ ਕਿ ਹੋਰ ਦੇਸ਼ਾਂ ਨੂੰ ਬੁਲਾਉਣਾ ਵੈਸੇ ਤਾਂ G seven ਸੰਮੇਲਨਾਂ ਦੀ ਰਵਾਇਤ ਰਹੀ ਹੈ, ਪਰ ਟੈਰਿਫ ਦੇ ਮੌਜੂਦਾ ਮਾਹੌਲ 'ਚ ਐਤਕੀ ਕੈਨੇਡਾ ਦਾ ਇੱਕ ਅਹਿਮ ਕਾਰਨ ਇਹ ਵੀ ਹੈ ਕਿ ਉਹ ਹੋਰ ਦੇਸ਼ਾਂ ਨਾਲ ਆਰਥਿਕ ਅਤੇ ਵਪਾਰਕ ਰਿਸ਼ਤੇ ਨੂੰ ਹੁਲਾਰਾ ਦੇਣਾ ਚਾਹੁੰਦੇ ਨੇ। ਲੇਬਲੈਂਕ ਨੇ ਕਿਹਾ ਕਿ ਇਸ ਵਾਰ ਦਾ ਉਦੇਸ਼ ਰਵਾਇਤੀ ਭਾਈਵਾਲਾਂ ਤੋਂ ਪਰਾਂ ਵੀ ਨਵੇਂ ਪਾਰਟਨਰ ਤਲਾਸ਼ ਕਰਨਾ ਵੀ ਆਰਥਿਕ ਸੁਰੱਖਿਆ ਦੇ ਉਦੇਸ਼ 'ਚ ਸ਼ਾਮਿਲ ਹੈ। ਗੈਰ ਮੈਂਬਰ ਜਿਵੇਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬੁਲਾਉਣ ਦਾ ਮੁੱਦਾ ਚਰਚਾ 'ਚ ਹੈ ਤੇ ਸਿੱਖ ਭਾਈਚਾਰੇ 'ਚ ਇਸ ਦਾ ਵਿਰੋਧ ਹੋਇਆ ਹੈ। ਇਸ ਮਾਮਲੇ ਤੇ ਪੁੱਛੇ ਜਾਣ ਤੇ ਲੇਬਲਾਂਕ ਨੇ ਕਿਹਾ ਕਿ ਭਾਰਤ ਇੱਕ ਵੱਡੀ ਅਰਥ ਵਿਵਸਥਾ ਹੈ ਤੇ ਅਹਿਮ ਖਣਿਜ ਪਦਾਰਥਾਂ ਵਰਗੇ ਖੇਤਰਾਂ 'ਚ ਭਾਰਤ ਦੀ ਭੂਮਿਕਾ ਇੰਪੋਰਟੈਂਟ ਹੈ, ਪਰ ਦੂਜੇ ਪਾਸੇ ਆਰਸੀਐਮਪੀ ਤੇ ਇੰਟੈਲੀਜੈਂਸ ਸੇਵਾਵਾਂ ਵੀ ਆਪਣਾ ਕੰਮ ਜਾਰੀ ਰੱਖ ਰਹੀਆਂ ਨੇ। ਲੇਬਲਾਂਕ ਨੇ ਕਿਹਾ ਕਿ ਉਹਨਾਂ ਨੂੰ ਆਰਸੀਐਮਪੀ ਦੀ ਕਾਰਗੁਜ਼ਾਰੀ 'ਚ ਯਕੀਨ ਹੈ ਤੇ ਉਹਨਾਂ ਨੇ ਕਿਹਾ ਕਿ ਆਰਸੀਐਮਪੀ ਵੱਲੋਂ ਉਜਾਗਰ ਕੀਤੀਆਂ ਚਿੰਤਾਵਾਂ ਹਜੇ ਵੀ ਬਰਕਰਾਰ ਨੇ, ਪਰ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਮੋਦੀ ਦੀ ਇਸ ਅੰਤਰਰਾਸ਼ਟਰੀ ਸੰਮੇਲਨ 'ਚ ਗਲੋਬਲ ਆਰਥਿਕ ਮੁੱਦਿਆਂ ਤੇ ਚਰਚਾਵਾਂ 'ਚ ਹਾਜ਼ਰੀ ਦਾ ਕੈਨੇਡਾ 'ਚ ਕਾਨੂੰਨ ਦੇ ਸ਼ਾਸਨ ਜਾਂ ਆਰਸੀਐਮਪੀ ਦੀ ਜਾਂਚ ਤੇ ਕੋਈ ਪ੍ਰਭਾਵ ਨਹੀਂ ਪਏਗਾ। ਜ਼ਿਕਰ ਖਾਸ ਹੈ ਕਿ ਪਿਛਲੇ ਫਾਲ 'ਚ ਆਰਸੀਐਮਪੀ ਦੇ ਚੀਫ ਨੇ ਭਾਰਤੀ ਸਰਕਾਰ ਦੇ ਏਜੰਟਾਂ ਵੱਲੋਂ ਕੈਨੇਡਾ 'ਚ ਵਿਆਪਕ ਹਿੰਸਾ ਦੇ ਵਿੱਚ ਭੂਮਿਕਾ ਹੋਣ ਦੇ ਦੋਸ਼ ਲਗਾਏ ਸੀ ਤੇ ਚੇਤਾਵਨੀ ਦਿੱਤੀ ਸੀ ਕਿ ਕੈਨੇਡਾ ਦੀ ਜਨਤਕ ਸੁਰੱਖਿਆ ਲਈ ਗੰਭੀਰ ਖਤਰਾ ਹੈ। ਆਰਸੀਐਮਪੀ ਕਮਿਸ਼ਨਰ ਮਾਈਕ ਡਹੀਮ ਨੇ ਕਿਹਾ ਸੀ ਕਿ ਉਹਨਾਂ ਦੀ ਪੁਲਿਸ ਕੋਲ ਪੁਖਤਾ ਸਬੂਤ ਨੇ ਜੋ ਦਰਸਾ ਰਹੇ ਨੇ ਕਿ ਭਾਰਤ ਸਰਕਾਰ ਦੀ ਆਲਾ ਕਮਾਨ ਕੈਨੇਡੀਅਨ ਧਰਤੀ ਤੇ ਹਿੰਸਾ ਦੀ ਮੁਹਿੰਮ ਨੂੰ ਅੰਜਾਮ ਦੇਣ ਦੇ ਵਿੱਚ ਸ਼ਾਮਲ ਸੀ, ਜਿਸ 'ਚ ਕਤਲ, ਜ਼ਬਰਦਸਤੀ ਤੇ ਜ਼ਬਰਨ ਵਸੂਲੀ ਸ਼ਾਮਿਲ ਹੈ।
ਉਧਰ ਘਰੇਲੂ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਕੈਨੇਡਾ ਸਟਰੋਂਗ ਪਾਸ ਸ਼ੁੱਕਰਵਾਰ ਨੂੰ ਲਾਂਚ ਹੋ ਚੁੱਕਿਆ ਹੈ। ਰਾਸ਼ਟਰੀ ਇਤਿਹਾਸਕ ਸਥਾਨਾਂ ਤੇ ਪਾਰਕਾਂ ਦਾ ਦੌਰਾ ਮੁਫਤ ਦੇ ਵਿੱਚ ਹੋਵੇਗਾ। ਨੌਜਵਾਨਾਂ ਲਈ ਰੇਲ ਯਾਤਰਾ ਵੀ ਸਸਤੀ ਹੋਵੇਗੀ। ਕੈਨੇਡੀਅਨ ਸੱਭਿਆਚਾਰ ਤੇ ਪਛਾਣ ਮੰਤਰੀ ਸਟੀਵਨ ਗਬੋਲਟ ਨੇ ਸਵੇਰੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਸੰਘੀ ਸਰਕਾਰ ਇਸ ਹਫ਼ਤੇ ਦੇ ਅੰਤ ਵਿੱਚ ਕੈਨੇਡਾ ਸਟਰੋਂਗ ਪਾਸ ਲਾਂਚ ਕਰੇਗੀ। ਇਹ ਘਰੇਲੂ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਇੱਕ ਕਦਮ ਹੈ, ਜੋ ਕੈਨੇਡਾ ਦੇ ਇਤਿਹਾਸਕ ਸਥਾਨਾਂ ਤੇ ਪਾਰਕਾਂ ਨੂੰ ਦੇਖਣ ਲਈ ਮੁਫਤ ਬਣਾਇਆ ਜਾਵੇਗਾ। ਨੌਜਵਾਨਾਂ ਲਈ ਰੇਲ ਯਾਤਰਾ ਨੂੰ ਸਸਤਾ ਕੀਤਾ ਜਾਵੇਗਾ। ਕੈਨੇਡੀਅਨ ਪਛਾਣ ਤੇ ਸੱਭਿਆਚਾਰ ਮੰਤਰੀ ਸਟੀਵਨ ਗਿਲਬੋਟ ਨੇ ਐਲਾਨ ਕੀਤਾ ਹੈ ਕਿ ਸੰਘੀ ਸਰਕਾਰ ਵੀਹ ਜੂਨ ਨੂੰ ਕੈਨੇਡਾ ਸਟਰੋਂਗ ਪਾਸ ਲਾਂਚ ਕਰੇਗੀ। ਹਾਲ ਹੀ ਦੇ ਵਿੱਚ ਹੋਈਆਂ ਸੰਘੀ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦੁਆਰਾ ਇਸ ਦਾ ਵਾਅਦਾ ਵੀ ਕੀਤਾ ਗਿਆ ਸੀ। ਗਰਮੀਆਂ ਦਾ ਪਾਸ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਮਿਊਜ਼ੀਅਮਸ ਤੇ ਗੈਲਰੀਜ਼ ਤੱਕ ਫ੍ਰੀ ਪਹੁੰਚ ਦੇਵੇਗਾ ਤੇ ਆਪਣੇ ਪੇਰੈਂਟਸ ਦੇ ਨਾਲ ਥਰੂ ਰੇਲ ਯਾਤਰਾ ਸਸਤੀ ਕੀਤੀ ਜਾਵੇਗੀ। ਇਹ ਪਾਸ ਦੋ ਸਤੰਬਰ ਨੂੰ ਖਤਮ ਹੋਵੇਗਾ, ਸ਼ੁੱਕਰਵਾਰ ਨੂੰ ਸ਼ੁਰੂ ਹੋਵੇਗਾ। ਇਸ ਵਾਸਤੇ ਰਜਿਸਟ੍ਰੇਸ਼ਨ ਜਾਂ ਫਿਰ ਭੌਤਿਕ ਕਾਰਡ ਦੀ ਲੋੜ ਨਹੀਂ ਹੈ। ਇਸ ਦੀ ਬਜਾਏ ਲਾਭ ਪਾਰਕਾਂ, ਰਾਸ਼ਟਰੀ ਅਜਾਇਬ ਘਰਾਂ ਵਿੱਚ ਪਹੁੰਚਣ ਤੇ ਅਤੇ ਰੇਲ ਟਿਕਟਾਂ ਬੁੱਕ ਕਰਨ ਵੇਲੇ ਹੀ ਇਸ ਦੀ ਅਵੇਲੇਬਿਲਟੀ ਹੋਵੇਗੀ। ਕੈਨੇਡੀਅਨ ਅਤੇ ਵਿਦੇਸ਼ੀ ਸੈਲਾਨੀ ਇਸ ਦੇ ਯੋਗ ਹੋਣਗੇ।
I'm proud to officially announce the launch of the Canada Strong Pass, opening doors to experience Canada like never before. From museums and railroads to national parks and camping spots, our government is making it easier for families to choose Canada as they make their summer plans and to enjoy the places and experiences that brings us together and make Canada strong. From June twentieth to September second, the pass will offer expanded access to Canada's nature and culture. This includes free admission for everyone to our beautiful national parks, historic sites, and marine conservation areas administered by Parks Canada, and twenty-five percent discount on camping fees. Free trips for children under seventeen when accompanied by an adult on Via Rail trains, and twenty-five percent discount for young adults between the age of eighteen and twenty-four. Free admission in our national, provincial, and territorial museums for children age seventeen and under fifty percent discount for young adults age eighteen to twenty-four. And I'm very happy to see how these initiatives will create momentum across the country, with the same free admission and discounts to be offered at a number of provincial and territorial museums across the country. This will represent real savings for families. For example, as we're here in the beautiful Canadian Museum of Nature, a family with three children under eighteen could save over fifty dollars in admission costs this summer. And a family with two kids planning a five-day camping trip to Forillon National Park in the Gaspé Peninsula could save up to fifty percent thanks to the free park access and camping discount. That's, those savings are in the order of a hundred thirty-five dollars.
ਉਧਰ ਮੈਨੀਟੋਬਾ ਦੇ ਅਧਿਕਾਰੀ ਸਾਵਧਾਨੀ ਦੇ ਨਾਲ ਆਸ਼ਾਵਾਦੀ ਨੇ, ਕਿਉਂਕਿ ਕੁਝ ਭਾਈਚਾਰਿਆਂ ਦੇ ਜੰਗਲੀ ਅੱਗ ਤੋਂ ਬਚੇ ਲੋਕਾਂ ਨੇ ਘਰ ਜਾਣਾ ਸ਼ੁਰੂ ਕਰ ਦਿੱਤਾ ਹੈ, ਯਾਨੀ ਕਿ ਬੈਕ ਟੂ ਹੋਮ ਹੋ ਰਿਹਾ ਹੈ, ਘਰ ਵਾਪਸੀਆਂ ਹੋ ਰਹੀਆਂ ਨੇ। ਅਧਿਕਾਰੀ ਕਹਿ ਰਹੇ ਨੇ ਕਿ ਸੂਬੇ ਭਰ ਦੇ ਵਿੱਚ ਲੱਗੀ ਅੱਗ ਬੁਝੀ ਨਹੀਂ ਹੈ, ਪਰ ਕੁਝ ਸਮੇਂ ਵਾਸਤੇ ਵੀ ਨਹੀਂ ਹੈ। ਇਸ ਬਸੰਤ ਦੇ ਵਿੱਚ ਜੰਗਲ ਦੀ ਅੱਗ ਕਾਰਨ ਮਜਬੂਰ ਹੋਏ ਇੱਕ ਦਰਜਨ ਤੋਂ ਵੱਧ ਮੈਨੀਟੋਬਾ ਭਾਈਚਾਰਿਆਂ ਦੇ ਲੋਕ ਜਾਂ ਤਾਂ ਵਾਪਸ ਆ ਗਏ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਘਰ ਵਾਪਸ ਆ ਸਕਦੇ ਨੇ। ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਦਾ ਮਤਲਬ ਇਹ ਨਹੀਂ ਹੈ ਕਿ ਸੂਬੇ ਦੇ ਵਿੱਚ ਹੁਣ ਖਤਰਾ ਨਹੀਂ ਹੈ, ਖਤਰਾ ਜਿਉਂ ਦੇ ਤਿਉਂ ਹੀ ਬਰਕਰਾਰ ਹੈ। ਮੈਨੀਟੋਬਾ ਦੇ ਵਿੱਚ ਅਠਾਰਾਂ ਅੱਗਾਂ ਲੱਗ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਆਊਟ ਆਫ ਕੰਟਰੋਲ ਮੰਨੀਆਂ ਜਾ ਰਹੀਆਂ ਨੇ। ਸੂਬੇ ਦਾ ਕਹਿਣਾ ਹੈ ਕਿ ਇੱਕ ਮਈ ਤੋਂ ਮੈਨੀਟੋਬਾ ਕੰਜ਼ਰਵੇਸ਼ਨ ਅਫਸਰ ਸਰਵਿਸ ਨੇ ਜੰਗਲ ਦੀ ਅੱਗ ਨਾਲ ਸੰਬੰਧਿਤ ਅਠਾਸੀ ਦੋਸ਼ ਤੇ ਉਨੱਤੀ ਚੇਤਾਵਨੀਆਂ ਜਾਰੀ ਕੀਤੀਆਂ ਨੇ। ਸੋਮਵਾਰ ਸਵੇਰ ਤੱਕ ਮੈਨੀਟੋਬਾ ਦੇ ਵਿੱਚ ਕੈਨੇਡੀਅਨ ਰੈੱਡ ਕਰਾਸ ਦੇ ਨਾਲ ਰਜਿਸਟਰਡ ਇਵੈਕੂਈਜ਼ ਦੀ ਗਿਣਤੀ ਲਗਭਗ ਬਾਈ ਹਜ਼ਾਰ ਤੱਕ ਪਹੁੰਚ ਗਈ ਸੀ। ਇਸ ਮੌਕੇ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਚੌਵੀ ਰਾਜਾਂ ਦੇ ਵਿੱਚ ਹਜੇ ਵੀ ਸਥਾਨਕ ਐਮਰਜੈਂਸੀ ਲਾਗੂ ਹੈ। ਪੱਚੀ ਕਮਿਊਨਿਟੀਜ਼ ਨੂੰ ਹਜੇ ਵੀ ਜੰਗਲ ਦੀ ਅੱਗ ਦੇ ਖਤਰੇ ਜਾਂ ਫਿਰ ਧੂਏ ਦੇ ਪ੍ਰਭਾਵਾਂ ਕਾਰਨ ਖਾਲੀ ਕਰਵਾਇਆ ਗਿਆ ਹੈ।
We have gotten some rain in the province, which has been really helpful with controlling some fires, and I'm happy to let folks know that some people have returned home and more Manitobans will be heading home today and in the coming days and weeks. Some residents of Cross Lake, Saint Theresa Point, and Wasagamack First Nations will be able to return home today, and we are support- supporting local leadership with re-entry planning as residents return home. I know that people from other communities are also looking forward to returning home, and I want you to know that our government is actively working towards the safe return of all evacuees. We will continue to provide evacuees with the supports that they need, respond to the situation as it unfolds, and work with communities on, on um, repatriation.
We continue to make good progress on a number of fires, including uh, the uh, priority fires and most significant areas of concern on those fires. However, the amounts of precipitation have varied, so we are going to see fire activity continue to pick up in the days ahead as uh, those areas dry out. Uh, even though we are seeing communities make the decision to return home, and those decisions are being made in consultation with the Wildfire Service as well as Office of the Fire Commissioner, I want to uh, reiterate that these are very large fires and they are not extinguished. They are not out and won't be for some time. Um, we are cautious, cautiously optimistic, but of course the situation can change um, as weather and conditions change. So today there are eighteen fires burning in the province, and I believe seven of these are out of control. Uh, we have seen a couple of new fires start in the last twenty-four hours, but they are not of a concern at this time. We saw a band of lightning move through the province over the last twelve to twenty-four hours, so we are expecting that we may see some new starts because of that, but we are prepared and pre-positioning aircraft and resources accordingly.
I'll just share a few updates on some of the fires of primary concern, and there will be further details um, provided in the bulletin. So Fire North two at Lynn Lake continues to be estimated at over seventy-one thousand hectares. The fire was burning um, mostly on the north end of the fire over the weekend, so uh, very far away from the town of Lynn Lake. Um, and so that is encouraging that we have pretty good control on the south side of the fire closest to the community. Fire North five in the vicinity of Jenpeg and Cross Lake Pimicikamak Cree Nation uh, is over sixty-four thousand hectares. We have continued uh, working on priority areas south of the community and working to keep the highway open. Uh, the area did receive a fair amount of precipitation over the weekend, which really helped efforts there. And I have an updated size on Fire North ten at Split Lake Tataskweyak Cree Nation, which is now mapped at over twenty-five thousand hectares after some uh, activity on the north end of that fire over the weekend. In the east, uh, the Bird River Nopiming area fire is uh, still mapped at around two hundred eighteen thousand hectares, and we're making really good progress on that fire. In the west, in the vicinity of Flin Flon and Sheridan, Fire seventeen is over three hundred seventy thousand hectares now. Uh, there was minimal accumulated precipitation in that region over the weekend, and so we do expect to see uh, fire behavior picking up on that fire as early as tomorrow. But we're working um, with uh, doing some scans with the drones and, and aircraft to understand where some of the hottest areas are so that we can prioritize where we're going to focus our efforts to continue to get that under control. Um, the other update I have is that there was a fire West twenty-three near Wanlass. Uh, we have changed the status on that fire now to under control.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।